ਘੁਮਾਉਣਾ ਸੀ ਇੱਕ ਮਿੰਟ ਇਹਨੂੰ ਮਾੜਾ ਜਿਹਾ, ਵਾਨੀ ਦਿਖਾ ਲਈਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿੰਡ ਮਾਛੀਵਾਲ, ਮਾਛੀ ਨੰਗਲ, ਜ਼ਿਲ੍ਹਾ ਅੰਮ੍ਰਿਤਸਰ।
ਮਾਛੀ ਨੰਗਲ। ਹਾਂਜੀ। ਹਾਂਜੀ।
ਤੇ ਪਹੁੰਚੇ ਹੋਏ ਆ ਢਿੱਲੋਂ ਸਾਹਿਬ ਇੱਥੇ ਤੇ ਇੱਕ ਵੈੜ ਦੇ ਦਰਸ਼ਨ ਕਰਾਉਣ ਦੇ ਤੁਹਾਨੂੰ। ਵੀਰ ਨੇ ਬੜੀ ਵਾਰੀ ਇਹ ਟਰਾਈ ਮਾਰੀ ਪਹਿਲਾਂ ਇਹਦੇ ਤੇ, ਆਪਣੇ ਤੋਂ ਪਹਿਲਾਂ ਮਤਲਬ ਅੱਕ ਗਿਆ ਸੀ ਤੇ ਚਲੋ ਵੀਡੀਓ ਵੂਡੀਓ ਵੇਖੀ ਹੋਣੀ ਆ, ਨੰਬਰ ਲਿਆ ਸੀ ਆਪਣਾ। ਤੇ ਹੁਣ ਕਿੰਨਾ ਟਾਈਮ ਜਾਣ ਡਿਆ? ਸੱਤਵਾਂ ਮਹੀਨਾ, ਅੱਠਵਾਂ?
ਹਾਂਜੀ, ਅੱਠਵਾਂ ਮਹੀਨਾ ਜਾਣ ਡਿਆ ਜੀ।
ਅੱਠਵਾਂ ਮਹੀਨਾ ਜਾਣ ਡਿਆ ਹਨਾ।
ਹਾਂਜੀ।
ਤੇ ਚਿਰ ਬਾਅਦ ਆਏ ਆ ਕਿਉਂਕਿ ਦੂਜੀ ਗਾਂ ਜਿਹੜੀ ਸੀ, ਉਹ ਜਿਹੜੀ ਸਾਹਮਣੇ ਨਜ਼ਰ ਆਉਣ ਡਈ, ਉਹਦੇ ਆਏ ਸੀ, ਉਹ ਖਰਾਬ ਕਰਦੀ ਪਈ, ਉਹਦੇ ਦਵਾਈ ਕਰਨ ਆਏ। ਦੂਰ ਹੋਣ ਕਰਕੇ ਮੇਰੇ ਕੋਲ ਇੱਥੇ ਆਇਆ ਨਹੀਂ ਗਿਆ ਤੇ ਅੱਜ ਆਏ ਆ ਤੇ ਆਪਾਂ ਥੋੜ੍ਹੀ ਵੀਡੀਓ ਵਿੱਚ ਨੋਟ ਕਰਾਂਗੇ ਗੱਲਬਾਤ ਕਿ ਵੀਰ ਨੇ ਕੀ ਕੁਝ ਇਹਦੇ ਤੇ ਪਹਿਲਾਂ ਕੀਤਾ, ਉਹ ਤੁਹਾਨੂੰ ਹੁਣ ਭਰਾ ਸਾਡਾ ਦੱਸ ਦੂਗਾ ਜੋ ਵੀ ਆ। ਤੇ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ ਜੀ।
ਤੇ ਇੱਕ ਵਾਰੀ ਪਿੰਡ ਆਪਣਾ ਤੇ ਜ਼ਿਲ੍ਹਾ ਦੱਸ ਦਿਓ ਮਾੜਾ ਜਿਹਾ, ਪਿੰਡ ਤੇ ਜ਼ਿਲ੍ਹਾ ਦੱਸ ਦਿਓ ਕਿਹੜਾ ਵਾ।
ਪਿੰਡ ਵੀਰ ਜੀ ਮੇਰਾ ਮਾਛੀ ਨੰਗਲ ਜੇ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹੂੰ ਠੀਕ ਹੈ ਜੀ।
ਹਾਂਜੀ ਵੀਰ ਜੀ।
ਤੇ ਕਿੱਦਾਂ ਇਹ ਇਹ ਗਾਂ ਦੀ ਕੀ ਸਟੋਰੀ ਸੀ ਆਪਣੇ ਤੋਂ ਪਹਿਲਾਂ?
ਇਹ ਵੀਰ ਜੀ ਮੈਂ ਇੱਦਾਂ ਦੋ ਸਾਲ ਹੋ ਗਏ ਜੇ ਫੜੀ ਸੀ ਜੇ ਵਹਿੜੀ, ਤੇ ਸਿਆਲ ਦੀ ਗੱਲ ਜੇ ਫੜੀ ਸੀ, ਤੇ ਇਹ ਮੇਰੇ ਕੋ ਮਹੀਨੇ ਕੁ ਪਿੱਛੋਂ ਕੇ ਹੀਟ 'ਚ ਆ ਗਈ ਜਦੋਂ ਮੈਂ ਟੀਕਾ ਟੂਕਾ ਉਦੋਂ ਭਰਾਇਆ ਤੇ ਮਤਲਬ ਨਹੀਂ ਖਲੋਈ ਨਹੀਂ ਜੇ।
ਹੂੰ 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 ਸਹੀ ਹੈ। ਹੂੰ
ਹਾਂਜੀ, ਤੇ ਉਦੋਂ ਦੀ ਕਿੰਨੀਆਂ ਹੀਟਾਂ, ਮਤਲਬ ਪੰਜ ਸੱਤ ਕੁ ਹੀਟਾਂ ਕੱਢ ਗਈ, ਤੇ ਮੈਂ ਕਦੀ ਵੱਛੇ ਕੋ ਕਰਾਉਣੀ, ਕਦੀ ਮਤਲਬ ਟੀਕੇ ਭਰਾਉਣੇ,
ਅੱਛਾ, ਮਤਲਬ ਡਾ- ਡਾਕਟਰ ਬਦਲ ਬਦਲ ਕੇ ਆਉਂਦੇ ਰਹੇ?
ਬਦਲ ਬਦਲ ਕੇ ਹਾਂਜੀ ਆਉਂਦੇ ਰਹੇ ਜੇ, ਤੇ ਪਰ ਨਹੀਂ ਜੇ ਉਹਨਾਂ ਕੋਈ ਗੱਲ ਨਹੀਂ ਜੇ ਬਣਦੀ ਰਹੀ।
ਅੱਛਾ ਅੱਛਾ
ਤੇ ਮੈਂ ਇੱਕ ਦਿਨ ਇੱਦਾਂ ਰਾਤ ਨੂੰ ਲੰਮੇ ਪਿਆ ਤੇ ਮੈਂ YouTube 'ਤੇ ਵੀਡੀਓ ਇੱਦਾਂ ਵੇਖਣ ਡਿਆ ਹਜੇ, ਇੱਦਾਂ ਰਿਪੀਟਰ ਰਪੂਟਰ ਗਾਵਾਂ ਦੀ, ਤੇ ਇੱਦਾਂ ਤੁਹਾਡੀ ਵੀਡੀਓ ਸਾਹਮਣੇ ਆ ਗਿਆ ਪੇਜ ਮਾਸਟਰ ਢਿੱਲੋਂ ਸਾਹਿਬ, ਤੇ ਮੈਂ ਉਹ ਵੀਡੀਓ ਤੁਹਾਡੀਆਂ ਵੇਖੀਆਂ, ਤੇ ਮੁੜ ਕੇ ਇੱਦਾਂ ਮੈਂ ਇੰਸਟਾਗ੍ਰਾਮ 'ਤੇ ਵੀ ਤੁਹਾਡਾ ਪੇਜ ਜੇ, ਉੱਥੋਂ ਤੁਹਾਡੇ ਕੋਲ ਮਤਲਬ ਕਮੈਂਟ 'ਚ ਇੱਦਾਂ ਕਰਕੇ ਤੇ ਨੰਬਰ ਲਿਆ ਸੀ ਜੇ, ਤੇ ਤੁਹਾਨੂੰ ਫਿਰ ਨੰ ਫੋਨ ਲਾਇਆ ਤੇ ਇੱਦਾਂ ਤੁਹਾਡੇ ਨਾਲ ਗੱਲ ਕੀਤੀ ਤੇ ਇੱਦਾਂ ਬੈਠ ਜੇ, ਤੇ ਤੁਸੀਂ ਮਤਲਬ ਆਏ ਉਦੋਂ ਤੇ ਇਹਨੂੰ ਅੱਕ ਗਏ ਹੈਗੇ, ਮੈਂ ਛੱਡ ਦੇਣੀ ਸੀ ਜੇ।
ਅੱਛਾ, ਵੀਡੀਓ ਆਈ? ਹੂੰ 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 ਗੱਲ ਸਹੀ। ਅੱਕ ਗਿਆ ਸੀ ਮੇਰਾ ਵੀਰ ਉਦੋਂ ਤੂੰ ਹੀ ਹਨਾ। ਸਹੀ ਆ।
ਤੇ ਜਿੱਦਾਂ ਜਿੱਦਾਂ ਡਾਕਟਰਾਂ ਕਹਿਣਾ ਦਵਾਈ ਮਤਲਬ ਲਿਖ ਕੇ ਦੇਣੀ, ਤੇ ਮੈਂ ਉੱਦਾਂ ਦਿੰਦਾ ਰਿਹਾ ਇਹਨਾਂ ਨੂੰ, ਪਾਊਡਰ ਬਥੇਰੇ ਚਾਰੇ ਜੇ।
ਹੂੰ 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 ਹੂੰ
ਤੇ ਮੁੜ ਕੇ ਮੈਂ ਇੱਦਾਂ ਤੁਹਾਡੇ ਨਾਲ ਮਤਲਬ ਗੱਲ ਹੋਈ ਜੇ ਮੇਰੀ, ਤੇ ਮੁੜ ਕੇ ਤੁਸੀਂ ਆਏ, ਇੱਕੋ ਵਾਰ ਦਵਾਈ ਭਰਾਈ ਜੇ ਤੇ ਮੁੜ ਕੇ
ਸਹੀ ਆ। ਆ ਦਵਾਈ ਭਰਨ ਤੋਂ ਬਾਅਦ ਇਹ ਹੈ ਕਿ ਬੰਨੇ ਲੱਗ ਗਿਆ ਕੰਮ, ਸਹੀ ਹੋ ਗਈ ਆ।
ਬੰਨੇ ਲੱਗ ਗਈ। ਤੇ ਹਾਂਜੀ, ਪ੍ਰੋਪਰ ਹੀਟ ਜਦੋਂ ਆਈ ਤੇ ਮਤਲਬ ਤੁਸੀਂ
ਪਹਿਲਾਂ ਹੀਟ ਵੀ ਨਹੀਂ, ਮਤਲਬ ਜਿਸ ਤਰ੍ਹਾਂ ਆਪਣੇ ਤੋਂ ਪਹਿਲਾਂ ਹੀਟ ਹੂਟ ਵੀ ਨਹੀਂ ਸਹੀ ਆਉਂਦੀ,
ਨਾ ਨਾ ਹੀਟ ਮਤਲਬ ਕੱਢਦੀ ਨਹੀਂ ਸੀ, ਹੋਰ ਤਰ੍ਹਾਂ ਦੇ ਨਾਲ ਹੀ ਮੋਟੇ ਮੋਟੇ ਜਿਹੇ ਕਰਦੀ ਸੀ, ਗੰਦੇ ਜੇ।
ਮੋਟੇ ਕਰਦੀ, ਗੰਦੇ ਗੰਦੇ ਜੇ ਕਰਦੀ।
ਤੇ
ਹੀਟ ਅਸਲ ਕੱਢਦੀ ਤੇ ਫਿਰ ਗੱਭਣ ਹੁੰਦੀ ਹੈ ਨਾ।
ਹਾਂਜੀ,
ਤੇ ਕਿਵੇਂ ਲੱਗਾ ਸੀ ਉਦੋਂ, ਕੀ ਯਕੀਨ ਸੀ ਆਪਣੇ ਤੇ?
ਯਕੀਨ ਸੀ ਮੈਂ ਜਿੱਦਾਂ ਮੈਂ ਕਿਹਾ ਲੋਕਾਂ ਦੀਆਂ ਇੱਦਾਂ ਬਣ ਸਕਦੀਆਂ ਤੇ ਮੇਰੀ ਕਿਉਂ ਨਾ ਬਣੂਗੀ, ਤੇ ਮੇਰੀ ਤੇ ਵੀ ਮਤਲਬ ਹੁਣ ਲੱਗ ਗਈ ਜੇ ਲਾਈਨ 'ਚ ਵਾਰੀ, ਵਾਰੀ ਲੱਗ ਗਈ ਜੇ।
ਚਲੋ ਆਏ ਆਏ ਆ ਤਾਂ ਵਾਰੀ ਲੱਗ ਗਈ ਇਹਦੀ ਵੀ ਹਨਾ।
ਹਾਂਜੀ
ਤੇ ਕਿਉਂਕਿ ਚਿਰ ਬਾਅਦ ਆਇਆ ਮੈਂ, ਕਾਫੀ ਨਵਾਂ ਦਸ ਮਹੀਨੇ ਬਾਅਦ ਆਇਆ ਹੋਣਾ ਇੱਥੇ ਹਨਾ।
ਹਾਂਜੀ, ਇੰਨਾ ਕੁ ਸਮਾਂ ਹੋਈ ਗਿਆ ਜੀ।
ਤੇ ਕਿੰਨਾ ਇਹਨੂੰ ਇਹਦੇ ਵਾਰੀ ਆਇਆ ਸੀ ਅੱਠ ਕੁ ਮਹੀਨੇ ਮੇਰੇ ਹਿਸਾਬ ਨਾਲ ਨਾ, ਜਿੰਨਾ ਇਹਨੂੰ ਟਾਈਮ ਇਹ ਤੋਂ ਬਾਅਦ ਨਹੀਂ ਆਇਆ ਮੈਂ, ਸਹੀ ਹੈ ਨਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਅਤੇ ਬਹੁਤ ਵਧੀਆ ਲੱਗਾ, ਖੁਸ਼ੀ ਹੋਈ ਹੈ ਕਿ ਚਲੋ ਜਦੋਂ ਮੈਂ ਮੈਨੂੰ ਪਤਾ ਸੀ ਕਿ ਜਿਹੜੇ ਟਾਈਮ 'ਤੇ ਮੈਂ ਆਇਆ ਉਦੋਂ ਬੜਾ ਅੱਕਿਆ ਸੀ ਤੂੰ ਇਹ ਚੀਜ਼ ਤੋਂ, ਹੈ ਨਾ?
ਹਾਂਜੀ ਹਾਂਜੀ। ਹਾਂਜੀ ਵੀਰ ਜੀ।
ਸਹੀ ਹੈ ਨਾ? ਪਰ ਯਕੀਨ ਉਦੋਂ ਹੀ ਜਦੋਂ ਵੀਡੀਓ ਵੇਖੀ, ਕੀ ਲੱਗਾ ਉਦੋਂ?
ਮੈਂ ਮੈਂ ਮਤਲਬ ਇੱਦਾਂ ਵੀਡੀਓ ਤੁਹਾਡੀਆਂ ਵੇਖੀਆਂ ਜੇ ਅਤੇ ਇੱਦਾਂ ਮਤਲਬ ਲੋਕਾਂ ਦੀਆਂ ਆਹ ਨਵੇਂ ਪਿੰਡ ਮੈਂ ਕਿਹਾ ਆਏ ਜੇ ਤੁਸੀਂ।
ਹੂੰ ਹੂੰ ਨਵੇਂ ਪਿੰਡ ਆਉਂਦਾ ਰਿਹਾ ਮੈਂ, ਹਾਂ।
ਹਾਂਜੀ, ਨਵੇਂ ਪਿੰਡ ਉਹ ਵੀਡੀਓ ਮੈਂ ਵੇਖੀਆਂ ਅਤੇ ਮੈਂ ਕਿਹਾ ਇੱਦਾਂ ਬਣ ਸਕਦੀਆਂ ਇੱਕੋ ਘਰੋਂ ਵਾਹਵਾ ਉਦੋਂ ਮਤਲਬ ਗਾਵਾਂ ਬਣਾਈਆਂ ਸੀ ਜੇ ਤੁਸੀਂ।
ਹੂੰ ਹੂੰ
ਅਤੇ ਉਦੋਂ ਮੈਂ ਵੀਡੀਓ ਵੇਖੀ ਅਤੇ ਮੁੜ ਕੇ ਇੱਦਾਂ ਮੈਂ ਕਿਹਾ ਤੁਹਾਡਾ ਨੰਬਰ ਲੈਣਾ ਮੈਂ ਇੱਦਾਂ ਕਿ ਤਰ੍ਹਾਂ ਮੁੜ ਕੇ ਨੰਬਰ ਲਿਆ ਤੁਹਾਡਾ, ਮੁੜ ਕੇ ਤੁਹਾਡੇ ਨਾਲ ਗੱਲ ਹੋਈ ਇੱਦਾਂ।
ਹੂੰ ਸਹੀ ਹੈ, ਸਹੀ ਹੈ। ਹਾਂ ਹਾਂ ਹੂੰ
ਇੱਕੋ ਵਾਰ ਤੁਸੀਂ ਦਵਾਈ ਭਰੀ ਮਤਲਬ ਇਹਦੇ।
ਮੰਨ ਲਓ ਇੱਕ ਅੱਧਾ ਗੇੜਾ ਬਸ, ਬਾਅਦ ਵਿੱਚ ਨਹੀਂ ਆਇਆ, ਬਾਅਦ ਤੋਂ ਹੁਣ ਹੀ ਆਇਆ ਮੈਂ, ਸਹੀ ਹੈ ਨਾ?
ਇੱਕ ਅੱਧਾ ਹੀ ਆਹ ਆਹ ਹੁਣ ਤੁਸੀਂ ਮਤਲਬ ਤੀਜੀ ਵਾਰ ਮੇਰੇ ਕੋਲ ਵੀਡੀਓ ਬਣਾਉਣ ਆਏ ਜੇ।
ਹਾਂ, ਇਹ ਹੈ ਕਿ ਚਲੋ ਦੂਜੀ ਗਾਈ ਨੂੰ ਅੱਜ ਦਵਾਈ ਕੀਤੀ ਉਹ ਵਾਲੀ ਨੂੰ, ਹੈ ਨਾ, ਉਹ ਵੀ ਖਰਾਬ ਕਰਦੀ ਪਈ ਹੈ ਥੋੜ੍ਹੀ ਜਿਹੀ, ਅਤੇ ਉਹਦਾ ਵੀ ਹੁਣ ਸੈੱਟ ਹੋ ਜਾਣਾ ਮਗਰੇ ਕੰਮ।
ਹਾਂਜੀ। ਦਵਾਈ ਕੀਤੀ, ਹਾਂਜੀ। ਹਾਂਜੀ।
ਅਤੇ ਬਾਕੀ ਕਿਸੇ ਨੂੰ ਸ਼ੱਕ ਵਹਿਮ ਹੋਏ ਤਾਂ ਆਪਣਾ ਨੰਬਰ ਮੇਰਾ ਵੀਰ ਦੇ ਸਕਦਾ, ਮਤਲਬ ਪੁੱਛ ਲਿਆ ਕੋਈ ਕਿ ਕਈ ਕਹਿੰਦੇ ਕਿ ਨਹੀਂ ਯਾਰ ਇੱਦਾਂ ਹੀ ਉੱਦਾਂ ਵਾ, ਹੈ ਨਾ, ਦੱਸ ਦੇਣਾ ਚਾਹੀਦਾ।
ਹਾਂਜੀ ਹਾਂਜੀ, ਪੁੱਛ ਲਏ ਮੇਰਾ। ਨਹੀਂ ਨਹੀਂ, ਪੂਰਾ ਘੈਂਟ ਕੰਮ ਢਿੱਲੋਂ ਸਾਹਿਬ ਦਾ, ਜਿੱਦਾਂ ਕੋਈ ਇਹਦੀ ਰਿਪੀਟਰ ਗਾਂ ਵਹਿੜ ਆ ਮਤਲਬ ਸੰਪਰਕ ਕਰੇ ਢਿੱਲੋਂ ਸਾਹਿਬ ਨਾਲ।
ਆਹੋ, ਇੱਕ ਇੱਕ ਕਹਿਣਾ ਚਾਹੀਦਾ, ਹੈ ਨਾ।
ਹਾਂਜੀ, ਤੇ ਬਹੁਤ ਵਧੀਆ ਜੇ ਕੰਮ ਵੀਰ ਦਾ।
ਹੂੰ ਵੇਖ ਲਓ ਜ਼ਿਲ੍ਹਿਓਂ ਬਾਹਰ ਤੁਰੇ ਫਿਰਨ ਡੇ ਆਪਾਂ, ਹੈਂ, ਜ਼ਿਲ੍ਹਿਓਂ ਬਾਹਰ ਹੋ ਜਾਂਦਾ ਵੀਰ ਤੇਰਾ।
ਹਾਂਜੀ। ਹਾਂਜੀ।
ਅਤੇ ਠੀਕ ਆ, ਬਹੁਤ ਧੰਨਵਾਦ ਹੈ ਮੇਰਾ ਭਰਾ ਦਾ।
ਹਾਂਜੀ ਵੀਰ ਜੀ।
ਪਿੰਡ ਆ ਮਾਛੀਵਾਲ, ਜ਼ਿਲ੍ਹਾ ਗੁਰਦਾਸਪੁਰ। ਤੁਸੀਂ ਵੀਰ ਦੀ ਗੱਲਬਾਤ ਸੁਣ ਲਈ ਆ ਕਿ ਡਾਕਟਰ ਵੀ ਮਤਲਬ ਕਹਿਣ ਦਾ ਮਤਲਬ ਕਿ ਉਹ ਗੱਲ ਹੁੰਦੀ ਹੈ ਕਿ ਉੱਤੇ ਉੱਤੇ ਫਿਰੀ ਜਾਣਾ, ਥੱਲੇ ਦੇਖਣਾ ਨਹੀਂ ਹੋਣਾ ਕੀ ਆ। ਅਤੇ ਆਪਾਂ ਜੋ ਇਹਦਾ ਸਹੀ ਪਹਿਲੀ ਵਾਰੀ 'ਚ ਆਣ ਕੇ ਜੜ੍ਹ ਨੂੰ ਹੱਥ ਪਾਇਆ ਅਤੇ ਉਹ ਵੇਖੋ ਅੱਜ ਦੁੱਧ ਲਾ ਹੀ ਆ ਵੈੜ, ਅਤੇ ਬੜਾ ਵਧੀਆ ਹੋਇਆ, ਖੁਸ਼ੀ ਹੋਈ ਆ। ਮੈਂ ਤਾਂ ਦੂਜੀ ਗਾਂ ਵੱਲ ਆਇਆ ਅਤੇ ਤਾਂ ਇਹਦੀ ਆਪਾਂ ਥੋੜ੍ਹੀ ਨੋਟ ਕੀਤੀ ਹੈ ਚੀਜ਼, ਨਹੀਂ ਤਾਂ ਮੇਰੀਆਂ ਵੀਡੀਓ ਇੱਦਾਂ ਹੀ ਕਈ ਜਾਨਵਰ ਜਿਹੜੇ ਬਣਾ ਕੇ ਛੱਡ ਛੱਡੇ, ਦੁਬਾਰਾ ਆਪਾਂ ਗਏ ਨਹੀਂ। ਬਾਕੀ ਕੰਮ ਕਾਰ ਵਧੀਆ ਲੱਗਦਾ ਭਰਾ ਦਾ, ਅਤੇ ਇੱਕ ਵਾਰੀ ਜਾਂਦੇ ਜਾਂਦੇ ਕਹਿ ਦਿਓ ਸਪੋਰਟ ਕਰੇ ਇੱਕ ਵਾਰੀ ਮਤਲਬ,
ਕੰਮ ਪੂਰਾ ਘੈਂਟ ਵਾ ਵੀਰ ਜੀ। ਸਪੋਰਟ ਫੁੱਲ ਢਿੱਲੋਂ ਸਾਹਿਬ ਨੂੰ ਕਰੋ ਜੀ।
ਹੈ ਨਾ, ਇਹ ਰਿਆਲਟੀ ਇੱਕ ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ, ਪੂਰਾ ਰਿਐਲਿਟੀ ਜੇ, ਕੋਈ ਝੂਠ ਨਹੀਂ ਜੇ, ਮਤਲਬ ਜਿਨ੍ਹਾਂ ਨੂੰ ਸ਼ੱਕ ਆ ਤਾਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਆ।
ਆਹ ਨੰਬਰ ਦੇ ਸਕਦੇ ਆਪਣਾ ਮਾੜਾ
ਨੰਬਰ ਮੇਰਾ ਜੇ six two eight four five zero six one three seven, ਮੈਨੂੰ ਕਾਲ ਕਰਕੇ ਜਦੋਂ ਮਰਜ਼ੀ ਪੁੱਛ ਸਕਦੇ ਜੇ।
ਆ, ਜਿਹਨੂੰ ਸ਼ੱਕ ਵਹਿਮ ਹੈ ਤਾਂ ਉਹ ਵੀਰ ਨੂੰ ਪੁੱਛ ਲੈਣ।
ਸ਼ੱਕ ਆ।
ਚਲੋ ਠੀਕ ਆ ਮੇਰੇ ਵੀਰ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ।
ਹਾਂਜੀ।
ਅਤੇ ਪਿੰਡ ਮਾਛੀਵਾਲ, ਜ਼ਿਲ੍ਹਾ ਗੁਰਦਾਸਪੁਰ, ਅਤੇ ਜਿਹਨੂੰ ਸ਼ੱਕ ਵਹਿਮ ਹੈ ਭਰਾ ਨੂੰ ਫੋਨ ਕਰ ਸਕਦਾ ਵਾ। ਓਕੇ ਜੀ, ਧੰਨਵਾਦ।
ਹਾਂਜੀ।